ਗੁਰਾਇਆ ਅਤੇ ਜੰਡਿਆਲਾ ਰੋਡ ਵਿਚਕਾਰ ਡਿੱਗੀ ਵੱਡੀ ਟਾਹਲੀ, ਰਾਹਗੀਰਾਂ ਨੂੰ ਕਰਨਾ ਪਿਆ ਮੁਸ਼ਕਲਾਂ ਦਾ ਸਾਹਮਣਾ। ਅੱਜ ਤੜਕਸਾਰ ਰਾਹਗੀਰਾਂ ਨੂੰ ਉਸ ਵੇਲੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਜਦੋਂ ਬੋਪਾਰਾਏ ਅਤੇ ਸੰਘ ਢੇਸੀਆਂ ਵਿਚਕਾਰ ਵੱਡੀ ਟਾਹਲੀ ਡਿੱਗਣ ਨਾਲ ਰਸਤੇ ਵਿੱਚ ਦੂਰੋਂ ਦੂਰ ਤੱਕ ਜਾਮ ਲੱਗ ਗਿਆ, ਜਿਸ ਕਰਕੇ ਰੋਜ਼ਾਨਾ ਕੰਮ ਤੇ ਜਾਣ ਵਾਲੇ ਰਾਹਗੀਰਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਇਸ ਸੰਬੰਧ ਜਾਣਕਾਰੀ ਦਿੰਦੇ ਹੋਏ ਗੁਰਾਇਆ ਨਗਰ ਕੌਂਸਲ ਦੇ ਪ੍ਰਧਾਨ ਹਰਮੇਸ਼ ਲਾਲ ਹਮੇਸ਼ੀ ਅਤੇ ਕੌਂਸਲਰ ਸ਼੍ਰੀਮਤੀ ਬਲਵਿੰਦਰ ਕੌਰ ਹੀਰ ਦੇ ਪਤੀ ਸੰਜੀਵ ਹੀਰ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਜਦੋਂ ਅਸੀਂ ਮੌਕੇ ਤੇ ਆ ਕੇ ਵੇਖਿਆ ਕਿ ਬੋਪਾਰਾਏ ਨਹਿਰ ਪੁਲੀ ਦੇ ਨਜ਼ਦੀਕ ਇੱਕ ਵੱਡੀ ਟਾਹਲੀ ਦਾ ਦਰਖਤ ਰਸਤੇ ਵਿੱਚ ਡਿੱਗਿਆ ਹੋਇਆ ਹੈ, ਜਿਸ ਕਾਰਨ ਰਾਹਗੀਰਾਂ ਨੂੰ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਸੀਂ ਜੰਗਲਾਤ ਮਹਿਕਮੇ ਨੂੰ ਇਤਲਾਹ ਦੇ ਦਿੱਤੀ ਹੈ ਅਤੇ ਜੇਸੀਬੀ ਦੀ ਮਦਦ ਨਾਲ ਟਾਹਲੀ ਨੂੰ ਕਿਨਾਰੇ ਕੀਤਾ ਗਿਆ। ਅਤੇ ਜਦੋਂ ਦੂਜੇ ਪਾਸੇ ਇੱਕ ਸੌ ਬਾਰਾਂ ਦੇ ਇੰਚਾਰਜ ਸਤਬੀਰ ਨਾਲ ਗੱਲਬਾਤ ਕੀਤੀ ਤਾਂ ਦੱਸਿਆ ਕਿ ਰਸਤੇ ਵਿੱਚ ਰਾਹਗੀਰਾਂ ਨੂੰ ਆ ਰਹੀਆਂ ਮੁਸ਼ਕਲਾਂ ਨੂੰ ਡਿਵਰਸ਼ਨ ਦੇ ਕੇ ਮੌਕੇ ਤੇ ਰਸਤੇ ਨੂੰ ਕਲੀਅਰ ਕਰਵਾਇਆ ਗਿਆ।
ਹਾਂਜੀ ਪ੍ਰਧਾਨ ਜੀ, ਇੱਕ ਜਿਹੜਾ ਰਸਤੇ 'ਚ ਦਰਖਤ ਡਿੱਗਿਆ ਨਹਿਰ ਪੁਲੀ ਤੇ, ਕੀ ਕਹਿਣਾ ਚਾਹੁੰਦੇ ਹੋ?
ਇਹ ਦਰਖਤ ਸਵੇਰੇ ਡਿੱਗਿਆ ਔਰ ਮੈਨੂੰ ਪਤਾ ਲੱਗਾ, ਮੈਂ ਤੇ ਮੇਰਾ ਸਾਥੀ ਕੌਂਸਲਰ ਸੰਜੀਵ ਕੁਮਾਰ ਜੀ ਆਏ ਸੀਗੇ ਤੇ ਲੱਗੇ ਹੋਏ ਆ ਕੱਟਣ ਵੀ ਵਾਲੇ ਵੀ ਆ ਗਏ, ਲੱਗੇ ਹੋਏ ਆ, ਕੱਟ ਰਹੇ ਆ। ਚਲੋ ਅਸੀਂ ਵੀ ਜਿੰਨੇ ਜੋਗੇ ਆ ਉਹ ਰਸਤਾ ਪੱਧਰ ਕੀਤਾ ਔਰ ਆਸ ਆ ਵੀ ਘੰਟੇ ਸਵਾ ਘੰਟੇ ਦੇ ਵਿੱਚ ਵਿੱਚ ਇਹ ਸਾਰਾ ਪੱਧਰਾ ਹੋ ਜਾਊਗਾ ਔਰ ਰਸਤਾ ਬਹਾਲ ਕਰ ਦਿੱਤਾ ਜਾਊਗਾ। ਹੁਣ ਜਿਹੜਾ ਆਰਜੀ ਤੌਰ ਤੇ ਰਸਤਾ ਢੰਡਿਆਂ ਵਿੱਚ ਦੀ ਇੱਥੋਂ ਅਸੀਂ ਦੱਸੀ ਜਾਂਦੇ ਹਾਂ, ਅਵੇਅਰ ਕਰ ਰਹੇ ਹਾਂ, ਔਰ ਢੰਡਿਆਂ ਵਿੱਚ ਦੀ ਅਸੀਂ ਰਸਤਾ ਪਾ ਦਿੱਤਾ। ਮੁਲਾਜ਼ਮ ਵੀ ਸਾਡੇ ਖੜ੍ਹੇ ਆ, ਤਕਰੀਬਨ ਘੰਟਾ ਕੁ ਲੱਗ ਜਾਣਾ ਕਿਉਂਕਿ ਦਰਖਤ ਕਾਫੀ ਵੱਡਾ ਆ। ਜੇਸੀਬੀ ਸਾਡੀ ਆ ਰਹੀ, ਜੇਸੀਬੀ ਤੋਂ ਬਿਨਾਂ ਇਹ ਕੰਮ ਹੋਣਾ ਅਸੰਭਵ ਵੀ ਆ।
ਇਹ ਜੰਗਲਾਤ ਮਹਿਕਮੇ ਨੂੰ ਖਬਰ ਕਰ ਦਿੱਤੀ ਸੀ?
ਹਾਂ, ਜੰਗਲਾਤ ਮੈਂ ਉਹਨੂੰ ਕਹਿਤੀ, ਉਹਨੇ ਆਪਣੇ ਬੰਦੇ ਦੋ ਭੇਜੇ ਆ, ਉਹਨਾਂ ਨੇ ਉਹਨਾਂ ਨੂੰ ਕਹਿਤਾ ਵੀ ਤੁਸੀਂ ਜਦ ਵੱਢੋ, ਤੇ ਬਾਕੀ ਉਹਨਾਂ ਦੇ ਵੀ ਮੁਲਾਜ਼ਮ ਆ ਰਹੇ, ਇਹਨੂੰ ਆ ਕੇ ਸਾਂਭਣਗੇ ਆਪਣੇ ਤਰ੍ਹਾਂ। ਪਰ ਅਸੀਂ ਫੌਰੀ ਤੌਰ ਤੇ ਇਸ ਕਰਕੇ ਲੱਗੇ ਹੋਏ ਹਾਂ ਵੀ ਇੱਥੋਂ ਰਸਤਾ ਜਿਹੜਾ ਸਵੇਰ ਸਵੇਰ ਦਾ ਟਾਈਮ ਆ, ਕਿਸੇ ਨੇ ਕੁਛ ਸਰਵਿਸ 'ਤੇ ਜਾਣਾ ਜਾਂ ਕਿਤੇ ਵੀ ਆ, ਵੀ ਜਿੰਨਾ ਵੀ ਹੋ ਸਕੇ ਜਲਦੀ ਤੋਂ ਜਲਦੀ ਰਸਤੇ ਨੂੰ ਆਪਾਂ ਪੱਧਰਾ ਕਰਕੇ ਬਹਾਲ ਕਰ ਸਕੀਏ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।